ਮੇਰਾ ਨਾਂ ਜੀਨਵਾਲ, ਮੇਰਾ ਨਾਂ ਚਰਨਜੀਤ ਕੌਰ।
ਅੱਜ ਜਿਹੜਾ ਕੈਂਪ ਲੱਗਾ, ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਕਹਿਣਾ ਚਾਹੁੰਦਾ ਵਾ ਵੀ ਨਾ ਤੇ ਬਣਾਇਆ ਮੇਰਾ ਕਿਸੇ ਨੇ ਬਾਦਲ, ਕਿਸੇ ਨੇ ਬਾਦਲ ਵੱਲੋਂ ਵੀ ਨਹੀਂ ਬਣਿਆ ਮੇਰੇ ਬੱਚਿਆਂ ਦਾ ਕਾਰਡ। ਮੇਰੇ ਬੱਚੇ ਬੇਰੁਜ਼ਗਾਰ ਆ ਦੋਵੇਂ ਹੀ। ਬਾਹਰ ਪੈਲੀ ਜ਼ਮੀਨ ਸਾਡੀ ਥੋੜ੍ਹੀ ਆ, ਕਿਸੇ ਨੇ ਕਾਰਡ ਨਹੀਂ ਬਣਾਇਆ। ਨਾ ਬਣਿਆ ਅਕਾਲੀਆਂ 'ਚ ਤੇ ਨਾ ਬਣਿਆ ਜੋ ਕਾਂਗਰਸੀਆਂ ਨੇ। ਕਾਂਗਰਸੀ ਆਂਦੇ ਵੀ ਅਸੀਂ ਮਰ ਜਾਣਾ ਵਾ ਜੇ ਇਹਨਾਂ ਦਾ ਕਾਰਡ ਬਣ ਗਿਆ। ਬਹੁਤ ਬਹੁਤ ਧੰਨਵਾਦ ਜਿਹਨੇ ਮੇਰਾ ਅੱਜ ਮੇਰੇ ਬੱਚਿਆਂ ਦੀ ਸੁਣੀ ਆ। ਠੀਕ ਆ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਰਮਨ ਬਹਿਲ ਜੀ ਦਾ, ਜਿਹਨੇ ਮੇਰੇ ਬੱਚਿਆਂ ਦੇ ਕਾਰਡ ਬਣਾਏ, ਰਾਸ਼ਨ ਕਾਰਡ ਅੱਜ ਬਣੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਤਲਵਿੰਦਰ ਸਿੰਘ ਆ, ਸਾਡਾ ਪਿੰਡ ਜੀਵਨਵਾਲ ਆ ਤੇ ਅਸੀਂ ਮੁੱਖ ਮੰਤਰੀ ਸ੍ਰੀ ਭਗਵੰਤ ਮਾਨ ਜੀ ਦਾ ਤੇ ਚੇਅਰਮੈਨ ਸਾਹਿਬ ਅੰਕਲ ਰਮਨ ਬਹਿਲ ਜੀ ਦੇ ਬਹੁਤ ਬਹੁਤ ਧੰਨਵਾਦੀ ਆ ਕਿ ਉਹਨਾਂ ਨੇ ਸਾਡੇ ਪਿੰਡ ਨੂੰ ਐਡੀ ਵੱਡੀ ਸਹੂਲਤ ਦਿੱਤੀ ਆ। ਜੋ ਲੋਕ ਲਾਈਨਾਂ 'ਚ ਲਾ ਕੇ ਸੁਵਿਧਾ ਕੇਂਦਰਾਂ ਜਾਂ ਡੀਸੀ ਦਫ਼ਤਰਾਂ 'ਚ ਆਪਣੇ ਕੰਮ ਕਰਾਉਂਦੇ ਸੀ ਟਾਈਮ ਖਰਾਬ ਕਰਕੇ, ਉਹ ਉਹਨਾਂ ਨੂੰ ਉਹਨਾਂ ਦੇ ਘਰਾਂ 'ਚ, ਉਹਨਾਂ ਦੇ ਦਰਬਾਰਾਂ ਦੇ ਅੱਗੇ ਆਣ ਕੇ ਕੰਮ ਹੋ ਰਿਹਾ। ਲੋਕ ਬਹੁਤ ਜ਼ਿਆਦਾ ਖੁਸ਼ ਆ। ਪਿੰਡ 'ਚ ਹੁਣੇ ਤੁਸੀਂ ਦੇਖਿਆ ਕਿ ਕਈ ਬੀਬੀਆਂ ਆਪ ਆਣ ਕੇ ਚੇਅਰਮੈਨ ਸਾਹਿਬ ਦਾ ਧੰਨਵਾਦ ਕਰਕੇ ਗਏ ਆ ਕਿ ਜੋ ਉਹਨਾਂ ਨੂੰ ਸਹੂਲਤਾਂ 5-7 ਸਾਲ ਤੋਂ ਨਹੀਂ ਸੀ ਮਿਲੀਆਂ, ਉਹ ਆਮ ਆਦਮੀ ਸਰਕਾਰ ਆਉਣ ਦੇ ਕਰਕੇ ਮਿਲੀਆਂ ਵਾ। ਸੋ ਅਸੀਂ ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਪਿੰਡ ਵੱਲੋਂ ਚੇਅਰਮੈਨ ਸਾਹਿਬ ਦੇ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਏਡੀ ਵੱਡੀ ਸਹੂਲਤ ਸਾਡੇ ਪਿੰਡ ਨੂੰ ਦਿੱਤੀ ਹੈ।
ਛਿੰਦੋ ਤੇ ਜੀਨਵਾਲ ਪਿੰਡ।
ਕਿਹੜੇ ਕੰਮ ਅੱਜ ਕੈਂਪ 'ਚ ਆਏ ਸੀ?
ਕੱਚੀਆਂ ਛੱਤਾਂ ਡਿੱਗੀ ਦੀਆਂ ਨੇ ਤੇ ਬਸ ਉਹਨਾਂ ਨੂੰ ਠੀਕ ਕਰੋ।
ਤੇ ਕੀ ਅੱਗੋਂ ਫਿਰ ਕਿਹਾ ਉਹਨਾਂ ਨੇ?
ਬਹਿਲ ਸਾਹਿਬ ਹੁਣੀ ਆਏ ਸੀ, ਉਹਨਾਂ ਗਾੜੀ ਅਰਜ਼ ਕੀਤੀ ਹੈ।
ਤੇ ਕੀ ਅੱਗੇ ਫਿਰ ਕਿਹਾ ਮਹਿਕਮੇ ਨੇ?
ਆਂਦੇ ਵੀ ਪਾ ਦਾਂਗੇ ਅਸੀਂ।
ਜੀ।
ਰਮਨ ਬਹਿਲ ਜੀ ਦਾ ਸਾਰਾ ਹੀ ਕੰਮ ਆ ਜਿਹੜਾ ਸਾਡਾ ਸਵਾਰਨ ਦਿਆ ਦਾ ਆ। ਧੰਨਵਾਦ। ਉਹਨਾਂ ਦੀ ਵੱਡੀ ਵੱਡੀ ਉਮਰ ਕਰੇ, ਤੰਦਰੁਸਤੀਆਂ ਦੇਵੇ ਜਿਹਨਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜੀਵਨਵਾਲ ਤੋਂ ਆਸ਼ਾ ਵਰਕਰ ਸ਼ਕੁੰਤਲਾ ਬੋਲ ਰਹੀ ਹਾਂ ਤੇ ਸਾਡੇ ਬਹੁਤ ਵਧੀਆ ਡਿਸਪੈਂਸਰੀ ਵਿੱਚ ਪ੍ਰੋਗਰਾਮ ਚੱਲਦੇ ਆ ਟੀਬੀ ਦੇ, ਕੈਂਸਰ ਦੇ ਔਰ ਬੀਪੀ ਸ਼ੂਗਰ ਦੀ ਜਿਹੜੀ ਮੈਡੀਸਨ ਹੈਗੀ ਆ, ਇਹਨਾਂ ਨੂੰ ਹਰ ਮਹੀਨੇ ਪ੍ਰੋਵਾਈਡ ਕਰਵਾਈ ਜਾਂਦੀ ਆ ਤੇ ਹਾਂ, ਫ੍ਰੀ ਮਿਲਦੀ ਆ। ਤੇ ਬਾਕੀ ਜਿਹੜੇ ਪੇਸ਼ੈਂਟ ਡਿਸਪੈਂਸਰੀ ਤੱਕ ਨਹੀਂ ਪਹੁੰਚਦੇ, ਉਹਨਾਂ ਦੇ ਘਰ ਘਰ ਤੱਕ ਮੈਡੀਸਨ ਪਹੁੰਚਾਈ ਜਾਂਦੀ ਆ। ਤੇ ਔਰ ਜੋ ਵੀ ਮਤਲਬ ਕਿ ਏਐਨਸੀ ਦੇ ਚੈੱਕਅਪ ਮਤਲਬ ਕਿ ਕਰਵਾਈ ਜਾਂਦੇ ਟਾਈਮ ਨਾਲ। ਹਾਂਜੀ, ਪ੍ਰੈਗਨੈਂਟ ਲੇਡੀ ਦੇ। ਉਹਨਾਂ ਨੇ ਜੋ ਵੀ ਸਿਵਲ ਹਸਪੀਟਲ ਵਿੱਚ ਮਤਲਬ ਕਿ ਸਕੈਨ ਵਗੈਰਾ ਹੈ ਨਾ ਫ੍ਰੀ ਕਰਵਾਈ ਹੈ। ਪੇਸ਼ੈਂਟ ਵਾਸਤੇ ਬਹੁਤ ਮੁਸ਼ਕਲ।